ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਨਗ ਦਿਖਾਵਾਂਗੇ, ਸਾਰੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਵੀਰ ਜਸਕਰਨ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ, ਚੜ੍ਹਦੀ ਕਲਾ ਜੀ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਜਗਾਵਾਂ, ਰਾਮ ਤੀਰਥ ਵੀ ਲਾਗੇ ਪੈਂਦਾ।
ਠੀਕ ਠੀਕ ਹੈ ਜੀ। ਫੋਨ ਨੰਬਰ ਬੋਲ।
ਫੋਨ ਨੰਬਰ ਹੈਗਾ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਇਧਰੋਂ ਕਰੀਏ ਸ਼ੁਰੂਆਤ ਜੀ।
ਹਾਂਜੀ, ਜਿੱਧਰੋਂ ਮਰਜ਼ੀ ਕਰ ਲਓ, ਇਹ ਸਾਰੀਆਂ ਸੂਈਆਂ ਸਵਾਈਆਂ ਨੇ।
ਠੀਕ ਹੈ, ਠੀਕ ਹੈ ਜੀ।
ਹਾਂ, ਚੰਗੇ ਰਿਕਾਰਡ ਵਾਲੀਆਂ, ਚੰਗੇ ਥਣ ਭਾਂਡੇ ਵਾਲੀਆਂ ਸਾਰੀਆਂ।
ਲਓ ਜੀ, ਠੀਕ ਹੈ, ਠੀਕ ਹੈ। ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਹਾਂਜੀ, ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ,
ਹਾਂ, ਆਪਣੇ ਕੋਲ ਸੂਈ ਝੋਟੀ ਇੱਥੇ।
ਠੀਕ ਆ।
ਹਾਂ, ਤੇ ਦੁੱਧ ਇਹਨੂੰ
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਕਰੋ ਐਨੂੰ।
ਕੋਈ ਛੇ ਕੁ ਦਿਨ ਹੋ ਗਏ ਹੋਣਗੇ, ਪੰਜ ਛੇ ਦਿਨ ਸੂਈ ਨੂੰ।
ਅੱਛਾ ਜੀ।
ਹਾਂ, ਦੁੱਧ ਵੀਰ ਜੀ ਥੱਲੇ ਕੋਈ ਇਸ ਟਾਈਮ ਦਸ ਗਿਆਰਾਂ ਕਿਲੋ ਹੋਊਗਾ, ਬਾਰਾਂ ਵੀ ਹੋ ਸਕਦਾ।
ਕਿੰਨਾ ਜੀ ਦੁੱਧ ਇਹਦੇ ਕੋਲ ਇਸ ਟਾਈਮ? ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਜਿਹੜਾ ਹੈ ਨਾ ਝਪਕਾ ਵਰਗਾ ਹੀ ਬਣਿਆ ਪਿਆ ਵਾ ਤੇ ਸਿੰਘ।
ਹਾਂ, ਚੰਗੀ ਤੇ ਹਾਂ, ਇਹਦੀ ਆਪਾਂ ਤੁਹਾਨੂੰ ਐਂਡ ਤੇ ਆਨਲਾਈਨ ਚਵਾ ਦਾਂਗੇ।
ਅੱਛਾ ਜੀ, ਠੀਕ ਹੈ।
ਹਾਂਜੀ,
ਖੋਲ ਦੋ ਫਿਰ।
ਖੋਲਿਓ ਬਾਈ ਜੀ ਫਿਰ।
ਖੋਲ ਕੇ ਤੇ ਚੋਣ ਵੀਰ ਜੀ ਐਡੀ ਆ ਵੀ ਜਿਹੜੇ ਬੰਦੇ ਨੂੰ ਨਹੀਂ ਜਾਚ ਉਹ ਵੀ ਇਹ ਮੈਂ ਤਾਂ ਸਿੱਖ ਲੂਗਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਐਡੀ ਪੋਲੀ ਆ, ਉਹ ਆਪਾਂ ਤੁਹਾਨੂੰ ਵਿਖਾ ਹੀ ਦੇਣੀ ਹੁਣ, ਚੋ ਕੇ ਪਤਾ ਲੱਗ ਹੀ ਜਾਣਾ।
ਲਓ ਜੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਕਾਠ ਵੀ ਚੰਗਾ ਗਿਆ ਬਾਈ ਜਵਾਕ ਇਹਦਾ।
ਜਵਾਕ ਤਾਂ ਕੱਟਾ ਆ, ਬਿਲਕੁਲ ਤਾਜ਼ਾ ਜੇ ਗਿੱਲਾ ਬੱਚਾ, ਸਾਰੇ ਗਿੱਲੇ ਨੇ, ਤਾਜ਼ੀਆਂ ਸੂਈਆਂ ਦੋ ਦੋ ਤਿੰਨ ਤਿੰਨ ਦਿਨਾਂ ਦੀਆਂ।
ਠੀਕ ਹੈ, ਲਓ ਠੀਕ ਹੈ ਜੀ। ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਬਾਈ, ਚੈੱਕ ਕਰ ਸਕਦੇ। ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਲੈ ਵੀਰ।
ਕਰੋ ਜੀ ਫੇਸ ਕੁਆਲਿਟੀ ਐਨ ਜੈਡ ਬਲੈਕ ਆ ਗਈ ਆ ਤੇ ਨਿੱਘਾ ਨਿੱਘਾ ਜਿਹਾ ਸਿੰਗ ਲੱਗਾ ਪਿਆ ਵਾ ਕਰਮ ਵਾਲੀ ਦੇ। ਬਾਈ ਕਿੰਨਾ ਭਰ ਜੂ ਦੁੱਧ ਇਹ?
ਦੁੱਧ ਵੀ ਜੀ ਤੇਰਾਂ, ਜਿੱਦੇ ਹਿਸਾਬ ਨਾਲ ਚੱਲਣ ਡਈ ਦੁੱਧੋਂ ਤੇਰਾਂ ਚੌਦਾਂ ਕਿਲੋ ਦੁੱਧ ਦੇ ਸਕਦੀ ਹੈ ਬੜੇ ਅਰਮਾਨ ਨਾਲ।
ਅੱਛਾ ਜੀ, ਠੀਕ ਹੈ।
ਹਾਂ,
ਲਓ ਜੀ, ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ ਤੇ ਚੱਡਾ ਜਿਹੜਾ ਬਹੁਤ ਹੀ ਬਾਕਮਾਲ ਲੱਗਾ ਪਿਆ ਤੇ ਥਣਾਂ ਦਾ ਸਾਈਜ਼ ਆ ਵੀ ਜਿਹੜਾ ਚੰਗਾ ਵਾ। ਤੇ ਬਾਈ ਇਹਦਾ ਮੁੱਲ ਫਿਰ ਕੀ ਕਰਨਾ ਜੀ?
ਮੁੱਲ ਦੇ ਦਈਏ ਇੱਕ ਦਸ ਦੀ।
ਕਰੀਏ ਜਾਇਜ਼ ਜੇ ਨਿੱਕੇ ਨਿੱਕੇ ਹੀ
ਹਾਂਜੀ, ਨਿੱਕੇ ਨਿੱਕੇ ਹੀ ਕਰ ਦਿੰਦੇ ਆਪਾਂ, ਮੁੱਲ ਤਾਂ ਜ਼ਿਆਦਾ ਕਰਨੇ ਨਹੀਂ ਐਵੇਂ ਜ਼ਿਆਦਾ ਮੁੜ ਕੇ ਫੋਨ ਤੇ ਵੀ ਭਰਾ ਸੌਦੇਬਾਜ਼ੀ ਕਰਦੇ ਆ।
ਆਹ ਚਲੋ ਇੰਨੇ ਘੱਟ ਲਈ ਉਹਨੇ ਹਨਾ, ਇੱਕੋ ਜਿਹੜੇ ਲੈਣ ਦੇਣ ਵਾਲੇ ਕਰੀਏ ਜਿੱਥੇ ਕਿ ਛੱਡ ਹੀ ਦੇਣੀ ਆਪਾਂ।
ਹਾਂਜੀ, ਆ ਲੈਣ ਦੇਣ। ਹਾਂ, ਪੂਰੇ ਦੀ ਦੇ ਦਈਏ।
ਲੱਖ ਦੀ ਦੋ ਛੱਡ ਦਈਏ।
ਹਾਂਜੀ, ਦੋ ਛੱਡ ਦਈਏ, ਚਲ ਭਰਾ ਪੰਜ ਹੀ ਛੱਡਦਾ, ਪਚਾਨਵੇਂ ਦੀ ਹੋ ਗਈ।
ਹੂੰ
ਹਾਂ ਨਾ ਬਿਲਕੁਲ ਜੈਸ ਨਾ, ਪਰ ਵੀਡੀਓ ਚਵਾਉਣਾ ਚੋ ਕੇ ਆਪੇ ਵੀਰ ਆਖੂਗਾ ਵੀ ਲੱਖੋਂ ਬਾਹਰ ਝੋਟੀ ਲੈਣ ਵਾਲੀ ਆ।
ਠੀਕ ਹੈ। ਲਓ ਜੀ, ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਤੁਹਾਨੂੰ ਪਤਾ ਅੱਗੇ ਵੀਰ ਰੇਟ ਪਾਉਂਦਾ, ਬਿਲਕੁਲ ਨਿੱਕੇ ਨਿੱਕੇ ਰੇਟ ਹੁੰਦੇ ਆ ਵੀਰ ਦੇ।
ਹਾਂਜੀ, ਹਾਂ, ਲੱਖੋਂ ਬਾਹਰ ਲੈਣ ਵਾਲੀ ਆ, ਪਰ ਆਪਾਂ ਮੁੱਲ ਹੀ ਉਹ ਕਰਤਾ ਸਿਰਫ ਦੋ ਸੌ ਛੋੜ ਵਾਲਾ।
ਠੀਕ ਹੈ। ਲਓ ਜੀ, ਪਚਾਨਵੇਂ ਹਜ਼ਾਰ ਦੀ ਤੇ ਪਿੱਛੇ ਇਹਦੇ ਮੇਲ ਕਾ। ਤੇ ਬਈ ਆਹ ਕਿਵੇਂ ਆ ਗਈ?
ਇਹ ਬਾਈ ਨੀਲੀ ਰਾਵੀ ਦਾ ਪੱਖ ਰੱਖਦੀ ਜੇ, ਇਹ ਵੀ ਬਿਲਕੁਲ ਤਾਜ਼ੀ ਸੂਈ ਆ।
ਅੱਛਾ ਜੀ, ਠੀਕ ਹੈ ਜੀ,
ਹਾਂ, ਉਹਦਾ ਪਹਿਲੇ ਵਾਲੀ ਦਾ ਵਿਖਾ ਦਿਓ ਪਹਿਲਾਂ ਬੱਚਾ ਆ ਜੇ ਤਾਜ਼ਾ।
ਠੀਕ ਹੈ। ਲਓ ਜੀ, ਪਹਿਲੇ ਨੰਬਰ ਜਿਹੜੀ ਹੁਣ ਇਹ ਝੋਟੀ
ਇਹਦਾ
ਹਾਂ, ਇਹਦਾ ਆ ਜੇ
ਦਿਖਾਈ ਆ।
ਤੇ ਦੂਜੇ ਨੰਬਰ ਤੇ ਜਿਹੜੀ ਆਹ ਨੀਲੀ ਰਾਵੀ ਦਾ ਆ ਗਿਆ ਜੇ ਮੇਲ ਕਾਫ, ਇਹ ਵੀ ਟੇਢੇ ਕੱਟ ਵਾਲਾ ਆ ਗਿਆ ਜੇ ਕਰਮ ਵਾਲਾ।
ਆਹ ਨੀਲੇ ਦਾ ਇਹ ਵੀ ਬੱਚਾ ਚੰਗਾ ਪਲਿਆ ਕੱਟਾ ਜੇ। ਹਾਂਜੀ, ਇਹਦੇ ਵੀ ਕਰਮਾਂ ਵਾਲੀ ਥੱਲੇ ਵੇਖੋ ਦੋਵੇਂ, ਇਹ ਵੀ ਦੁੱਧ ਵਾਲੀ ਝੋਟੀ ਆ, ਦੂਜਾ ਸੂਆ ਸੂਈ ਆ।
ਅੱਛਾ ਜੀ, ਠੀਕ ਆ,
ਦੋਵਾਂ ਸਾਈਡ ਤੇ ਵੇਖੋ ਐ ਡੱਬ ਆ ਚਿੱਟੇ ਚਟਾਕ ਦੋਵੇਂ।
ਠੀਕ ਆ, ਠੀਕ ਆ। ਲਓ ਜੀ, ਡੱਬ ਡੁੱਬ ਜਿਹੜੇ ਦੋਵਾਂ ਸਾਈਡਾਂ ਤੇ ਆ
ਹਾਂ ਪੁੱਤ ਓਏ।
ਹਾਂ, ਤੇ ਚੂਣ ਝਾਣੇ ਵੀ ਬੜੀ
ਗਏ, ਨੀਲੀ ਦਾ ਰੱਖਦੀ ਆ ਪੱਖ।
ਖੋਲ ਦੇ।
ਵਧੀਆ। ਇਹ ਥੱਲੇ ਮੌਕੇ ਤੇ ਹੁਣ ਦਸ ਕਿਲੋ ਤਿਆਰ ਹੋਊ ਅਜੇ।
ਅੱਛਾ ਜੀ, ਠੀਕ ਆ।
ਹਾਂ, ਇਹ ਤਾਜ਼ੀ ਸੂਈ ਥੱਲੇ ਹੀ।
ਇਹ ਬੋਲਾ ਕਿ ਦੁੱਧ ਤੇ ਆ ਗਈ?
ਹਾਂ, ਵੇਖ ਲਓ ਅਜੇ ਪੰਜ ਇਹ ਛੇ ਸੱਤਾਂ ਦਿਨਾਂ ਦੀ ਸੂਈ ਆ, ਕੱਲ੍ਹ ਲਿਆਂਦੀ ਆਪਣੇ ਕੋਲ।
ਦੁੱਧ ਹੀ ਹੋ ਗਿਆ ਜੀ।
ਠੀਕ ਹੈ, ਠੀਕ ਹੈ।
ਹਾਂ, ਦੁੱਧ ਹੀ ਗਿਣ ਲਓ ਤੁਸੀਂ।
ਹਾਂਜੀ।
ਹਾਂ,
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਇਹਦੀ ਵੀ, ਤੇ ਨੀਲੀ ਦਾ ਰੱਖਦੀ ਆ ਪੱਖ, ਹੈ ਸਿੰਗਲ ਹੱਡੀ ਆ ਕਰਮ ਵਾਲੀ।
ਇਹ ਵੀ ਬਹੁਤ ਥੱਲੇ ਸਾਫ ਜੇ।
ਇਹ ਬਾਈ ਸੂਆ?
ਇਹਦਾ ਸੂਆ ਦੂਜਾ ਜੇ
ਠੀਕ ਹੈ। ਲਓ ਜੀ, ਦੂਜਾ ਸੂਆ, ਇਹ ਵੀ ਝੋਟੀ ਸੂਈ ਆ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਵਾ।
ਲੈ ਆ ਵੀਰ।
ਤੇ ਹਵਾਨੇ ਦੇ ਦੋਵਾਂ ਸਾਈਡਾਂ ਤੇ ਜਿਹੜੇ ਡੱਬ ਆ ਗਏ ਆ ਕਰਮ ਵਾਲੀ ਦੇ। ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ। ਕਰੋ ਜੀ ਚੈੱਕ। ਪਿੱਛੇ ਜਵਾਕ ਜਿਹੜਾ ਬਹੁਤ ਹੀ ਬਾਕਮਾਲ ਆ ਗਿਆ ਵਾ ਤੇ ਆਹ ਚੈੱਕ ਕਰ ਸਕਦੇ ਤੁਸੀਂ ਫੇਰ ਨੀਲੀ ਰਾਵੀ ਦਾ। ਇਹ ਬਾਈ ਕਿੰਨਾ ਕੱਢ ਜੂ ਦੁੱਧ?
ਜੀ, ਇਹ ਵੀ ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂ ਬਰਾਣਾ। ਵੇਖੋ ਪਤਲੀ ਚਮੜੀ ਦੀ, ਤੁਹਾਨੂੰ ਪਤਾ ਯਾਦ ਨਸਲ ਆ। ਹਾਂ, ਨੀਲੀ ਚ ਆਉਂਦੀ ਆ ਬਿਲਕੁਲ।
ਠੀਕ ਹੈ ਜੀ,
ਵੇਖੋ ਥਾਣਾ ਐ ਚਾਰੇ ਥਾਣੇ ਇੱਕੋ ਜਿਹੇ ਕਰ ਜਾਂਦੀ ਪਸਮ ਕੇ ਲੰਮਾ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਬਾਈ ਜੀ?
ਹਾਂਜੀ, ਇਹਦਾ ਮੁੱਲ ਦੇ ਦਈਏ ਨੱਬੇ ਹਜ਼ਾਰ ਦੀ।
ਇਹ ਵੀ ਕਰ ਦਈਏ ਜਸ ਨੂੰ ਹੀ।
ਹਾਂਜੀ, ਯੈਸ ਨੋ ਜੀ, ਪਚਾਸੀ ਦੇ ਦਈਏ ਫਿਰ, ਹੋਰ ਦੋ ਛੱਡ ਦਈਏ।
ਹਾਂਜੀ, ਹੋਰ ਛੱਡ ਦਈਏ, ਵੱਧ ਕਰੀਏ, ਵੱਧ ਛੱਡ ਦਈਏ,
ਹਾਂਜੀ, ਹਾਂ ਨਾ ਵੀਰ ਜੀ, ਇਕਿਆਸੀ ਹਜ਼ਾਰ ਦੀ ਏ
ਪੂਰੇ ਦੀ ਜਾਂਦੀ ਹੈ ਕਿ?
ਪੂਰੇ ਦੀ। ਚਲੋ ਵੇਖ ਲਓ ਹੁਣ ਕੇ ਨਾ ਵੀਰ ਭਰਾ ਕੋ ਫੋਨ ਤੇ ਨਾ ਸੌਦਾਬਾਜੀ ਮੁੰਡੇ ਕਰੇ ਹਨਾ।
ਆਹੋ, ਇਕਿਆਸੀ ਦਾ। ਠੀਕ ਹੈ ਜੀ।
ਚਲੋ ਠੀਕ ਹੈ, ਪੂਰੇ ਅੱਸੀ ਦੀ, ਪਰ ਦਸ ਕਿਲੋ ਚਵਾ ਕੇ ਦਊਂ, ਦਸਾਂ ਤੋਂ ਪਲੱਸ ਹੀ ਹੋਊਗਾ।
ਅੱਛਾ ਜੀ,
ਹਾਂ, ਦਸ ਕਿਲੋ ਭਾਵੇਂ ਕੋਈ ਦੋ ਟਾਈਮ ਆ, ਭਾਵੇਂ ਇੱਥੇ ਆਣ ਕੇ ਚੋਲੇ, ਭਾਵੇਂ ਵੀਡੀਓ ਕਾਲ ਤੇ ਚੋਲੇ।
ਠੀਕ ਹੈ, ਠੀਕ ਹੈ, ਬਿਲਕੁਲ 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 ਜੀ। ਲਓ ਜੀ, ਲੈਣ ਦੇਣ ਲਾ ਬਾਈ ਨੇ ਮੁੱਲ ਕੀਤਾ ਤੇ ਬਿਲਕੁਲ ਤਾਜ਼ੀ ਸੂਈ ਹੈ ਤੇ ਦਸ ਤੋਂ ਗਿਆਰਾਂ ਲੀਟਰ ਦੁੱਧ ਤਿਆਰ ਆ ਤੇ ਹੈ ਵੀ ਪਤਲੇ ਚੰਮ ਵਾਲੀ। ਤੇ ਬਾਈ ਆਹ ਕਿਵੇਂ ਆ ਗਈ ਤੀਜੇ ਨੰਬਰ ਤੇ?
ਅੱਜ ਮਈਆਂ ਵੱਡੀਆਂ ਤੇ ਮੁੱਲ ਨਿੱਕੇ ਕਰ ਦਨੇ। ਪਿਓਰ ਮੋਹਰਾ ਜੇ ਆ ਵੀ ਵੇਖ ਲਓ।
ਠੀਕ ਹੈ, ਐਨ ਜੈਡ ਬਲੈਕ ਆ ਗਈ ਪੂਛ ਤੱਕ।
ਇਹ ਥੱਲੇ ਬਾਰਾਂ ਕਿਲੋ ਤਿਆਰ ਹੋਊਗਾ ਜੀ ਹੁਣ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹ ਵੀ ਤਾਜ਼ੀ ਸੂਈ ਜੇ ਬਿਲਕੁਲ। ਹਾਂ, ਪੂਰਾ ਵੱਡਾ ਵਜਨ ਕੱਦ ਜੇ ਵੇਖੋ, ਐ ਪੂਰੇ ਸਰੀਰ ਤੇ ਨਾੜਾਂ ਹੀ ਨਾੜਾਂ ਵੇਖੋ।
ਨਾੜਾਂ ਨੂੜਾਂ ਕਾਫੀ ਆ ਗਈਆਂ ਨਾ। ਇਹ
ਖੋਲ ਦੇ।
ਹਾਂ, ਪੰਦਰਾਂ ਪੰਦਰਾਂ ਸੋਲਾਂ ਕਿਲੋ ਵਾਲੀ ਝੋਟੀ ਆ।
ਸੂਆ? ਅੱਛਾ ਜੀ, ਇਹਦੇ ਕੋਲ ਬਾਰਾਂ ਲੀਟਰ।
ਹਾਂ, ਬਾਰਾਂ ਕਿਲੋ ਤਿਆਰ ਹੋਊਗਾ ਇਹ ਕੋ।
ਠੀਕ ਹੈ। ਲਓ ਜੀ, ਇਹਦੇ ਕੋਲ ਜਿਹੜਾ ਬਾਰਾਂ ਲੀਟਰ ਦੁੱਧ ਤਿਆਰ ਆ।
ਦੇਖੋ ਪਿਓਰ ਠੰਡੀ, ਐਦਾਂ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਸਾਰੀਆਂ ਜਿਹੜੀਆਂ ਤਾਜ਼ੀਆਂ ਸੂਈਆਂ ਬਿਲਕੁਲ ਥੋੜੇ ਥੋੜੇ ਦਿਨਾਂ ਦੀਆਂ, ਇਹ ਵੀ ਜੈਡ ਬਲੈਕ ਆ ਗਈ। ਇਹਦੇ ਸਿੰਗ ਬਹੁਤ ਹੀ ਬਾਕਮਾਲ ਇਹਨੂੰ ਵੀ ਲੱਗਾ ਵਾ। ਇਹਦੇ ਪਿੱਛੇ ਜਵਾਕ?
ਇਹਦੇ ਪਿੱਛੇ ਕੱਟਾ ਜਿਹਾ
ਠੀਕ ਆ। ਲਓ ਜੀ, ਸਾਰੀਆਂ ਦੇ ਪਿੱਛੇ ਕੱਟਾ ਤੇ ਇੱਕ ਕੱਟੀ ਦਿਖਾਵਾਂਗੇ ਤੁਹਾਨੂੰ ਆਪਾਂ। ਤੇ ਚੱਡਾ ਜਿਹੜਾ ਇਹ ਵੀ ਐਚ ਐਫ ਗਾਵਾਂ ਨੂੰ ਕੱਟਣ ਦੀ ਆ।
ਲੈ ਆ ਵੀਰ।
ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਵੀ ਕਾਫੀ ਆ ਗਈਆਂ ਵਾ। ਕਰੋ ਜੀ ਚੈੱਕ, ਪਿਓਰ ਆ ਗਈ ਮੋਹਰਾ ਨਸਲ ਦੇ ਵਿੱਚ।
ਹਾਥੀ ਆ, ਮੱਝ ਕਦੀ ਆ।
ਠੀਕ ਹੈ। ਲਓ ਜੀ, ਰਸ਼ੀਅਨ ਟੈਂਕੀ ਆ ਹਿਸਾਬ ਨਾਲ ਤੇ ਚੱਡਾ ਜਿਹੜਾ ਬਹੁਤ ਹੀ ਬਾਕਮਾਲ ਤੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਚੱਡੇ ਤੇ।
ਹਾਂ,
ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਐਨ ਗੱਠੋਂ ਬਾਹਰ ਲੱਗਾ ਪਿਆ ਵਾ ਕਰਮ ਵਾਲੀ ਨੂੰ, ਕਰ ਸਕਦੇ ਤੁਸੀਂ ਚੈੱਕ।
ਬਹੁਤ ਹੀ ਜ਼ਿਆਦਾ ਬਾ ਕਮਾਲ ਆ। ਇਹਦਾ ਬਾਈ ਜੀ ਮੁੱਲ ਫਿਰ?
ਵੀਰ ਜੀ ਮੱਝ ਤੇ ਹੈਗੀ ਆ ਦੋ ਲੱਖ ਦੀ, ਪਰ ਆਪਾਂ ਜਾਇਜ਼ ਕਰਕੇ ਦਵਾਂਗੇ।
ਅੱਛਾ ਜੀ, ਠੀਕ ਆ।
ਬਾਕੀ ਮੈਂ ਤੇ ਭਾਵੇਂ ਸਾਰੀ ਇਦਾਂ ਚੋਲੋ ਵਿੱਚ ਸਾਰੀਆਂ, ਇੱਕ ਥਣ ਮਾੜੀ ਜੀ ਪਰਲੇ ਬੰਨੇ ਦਾ ਭੂਰ ਮਾਰਦਾ ਵਾ, ਜੇ ਆਖੋ ਤੇ ਮਾੜੀ ਜੀ ਭਾਵੇਂ ਦੋ ਦੋ ਧਾਰਾਂ ਹੀ ਮਾਰ ਕੇ ਵਿਖਾ ਦਈਏ, ਠੀਕ ਨਹੀਂ?
ਅੱਛਾ ਜੀ, ਪੂਰੀ ਜੀ ਬਾਰੇ ਮਸਾ। ਅੱਛਾ ਜੀ, ਠੀਕ ਹੈ, ਕੋਈ ਗੱਲ ਨਹੀਂ।
ਆਪਾਂ ਕਿੰਤੂ ਪਰਿੰਤੂ ਵਾਲੀ ਗੱਲ ਸੌਦੇ 'ਚ ਰੱਖਣੀ ਨਹੀਂ, ਸਿੱਧਾ ਹੀ ਖਰੇ ਸੌਦੇ ਕਰਨੇ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਸੱਚ ਦੱਸ ਗਿਆ ਆਪਾਂ, ਬਿਲਕੁਲ ਸਹੀ ਗੱਲ ਆ ਜੀ।
ਮੈਂ ਦਾਂਗੇ ਭਾਣਾ ਤੇ ਮੈਂ ਤਾਂ ਥਣ ਥਣ ਬਰਾਬਰ ਹੋਣਗੇ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ।
ਅੱਛਾ ਜੀ, ਅੱਛਾ ਜੀ,
ਤੇ ਅਗਲਾ ਥਣ 'ਚ ਮਾੜੀ ਜੀ ਭੂਰ ਮਾਰਦਾ ਪਰਲੇ ਥਣ 'ਚ, ਮਾੜਾ ਜਿਹਾ ਇੱਕ ਮਿੰਟ ਲੱਗਣਾ, ਬੱਚਾ ਭਾਵੇਂ ਪਸਮਾਉਣ ਤੋਂ ਬੜਾ ਮਾੜੀ ਮਾਰ ਕੇ ਵੀਰਾਂ ਨੂੰ ਵਿਖਾ ਹੀ ਦਈਏ।
ਠੀਕ ਆ, ਬੈਲ ਕੋਈ ਗੱਲ ਨਹੀਂ, ਕੋਈ ਨਹੀਂ।
ਆ ਮਾੜਾ ਜਿਹਾ ਬੱਚਾ ਲਾਗੇ ਲਾ ਹਾਂ ਬੱਚਾ।
ਲਿਆ ਵੀਰ ਲਿਆ।
ਮੈਂ ਬੜੀ ਆ, ਮੈਂ ਪੰਦਰਾਂ ਸੋਲਾਂ ਕਿਲੋ ਦੁੱਧ ਕੱਢੂਗੀ ਰਮਾਨ ਨਾਲ।
ਅੱਛਾ ਜੀ,
ਇਹੋ ਬੱਚਾ।
ਹਾਂ ਇਹੋ ਬੱਚਾ ਜਾਂ ਮਾੜਾ ਇਦਾਂ ਵੀਰਾਂ ਨੂੰ ਵਿਖਾ ਦਈਏ, ਚੈੱਕ ਕਰਾ ਦਈਏ।
ਲਓ ਜੀ, ਪੰਦਰਾਂ ਸੋਲਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ।
ਦੁੱਧ ਵੀ ਭਾਵੇਂ ਬਾਰਾਂ ਕਿਲੋ ਕੋਈ ਦੋ ਟਾਈਮ ਤਿੰਨ ਹਾਲੇ ਹਾਲ ਦੀ ਘੜੀ ਹੋਊਗਾ, ਬਿਲਕੁਲ ਤਾਜ਼ੀ ਸੂਈ ਹੈ ਵੀ, ਆਪਣੇ ਕੋਲ ਸੂਈ ਹੈ, ਜੇਰ ਤੱਕ ਵੀਡੀਓ ਸਾਰੀਆਂ ਵਿਖਾ ਦਿਆਂਗੇ ਵੀਰ ਨੂੰ।
ਅੱਛਾ ਜੀ,
ਹਾਂ
ਲਓ ਜੀ, ਇਹਦੀ ਲਾਈ ਵੀ ਆਪਾਂ ਤੁਹਾਨੂੰ ਧਾਰਾਂ ਧੂਰਾਂ ਦੇ ਪਸਮਾ।
ਆਹ ਵੇਖੋ, ਆਹ ਤਾਂ ਬਿਲਕੁਲ ਹੈਗਾ ਸਾਫ ਹੀ, ਦੇਖੋ ਪਰੀਆਂ ਵਾਂਗੂ ਥਣ ਜੇ।
ਹਾਂਜੀ,
ਆਹ ਵੇਖੋ,
ਠੀਕ ਹੈ ਜੀ।
ਆਹ ਮਾੜਾ ਜਿਹਾ ਮਾਰਦਾ ਜੀ ਪੂਰਾ, ਆਹ ਵੇਖੋ।
ਆ ਚਲੋ ਕਿਸੇ ਵੀਰ ਭਰਾ ਨੂੰ ਬੱਤਰ ਹੋਊਗਾ, ਸੈੱਟ ਕਰ ਸਕਦਾ ਥਣ।
ਹਾਂ ਸੈੱਟ ਕਰ ਸਕਦਾ, ਪਰ ਆਪਾਂ ਇਹਦੇ ਨਾਲ ਕੋਈ ਨਹੀਂ ਪੰਗਾ ਲਿਆ, ਕੋਈ ਵੀਰਾਂ ਦਾ ਖੰਭ ਨਾਲ ਜਾਂ ਕੋਈ ਚੀਜ਼ ਨਾਲ ਹਟ ਜਾਂਦਾ ਆ।
ਹਾਂਜੀ।
ਬਾਕੀ ਥਣ ਪੂਰਾ ਹੋਊਗਾ, ਸਰੂ ਵੀ ਬਿਲਕੁਲ ਸਾਫ ਆ।
ਅੱਛਾ ਜੀ, ਠੀਕ ਆ,
ਹਾਂ ਇੱਦਾਂ ਮਾੜੀ ਜਿਹੀ ਭੂਰ ਮਾਰਦਾ ਜੇ, ਬਾਕੀ ਥਣ ਬਰਾਬਰ ਆ, ਦੁੱਧ 'ਚ
ਠੀਕ ਹੈ, ਠੀਕ ਹੈ, ਠੀਕ ਹੈ।
ਬੰਦ ਵੀਰ।
ਕਿਸੇ ਰਕਮ ਦਾ ਕੋਈ ਚੱਕਰ ਨਹੀਂ।
ਲਓ ਜੀ, ਆਹ ਜਿਹੜੀ ਆਹ ਚੀਜ਼ ਦਾ ਬਹੁਤ ਹੀ ਜ਼ਿਆਦਾ ਕੋਈ ਮੁੱਲ ਨਹੀਂ ਹੁੰਦਾ, ਬਾਕੀ ਬਾਈ ਨੇ ਸੱਚ ਦੱਸਿਆ ਵਾ।
ਹਾਂ ਬਾਕੀ ਮੈਂ ਹੀਰਾ ਆ, ਦੁੱਧ ਕੋਈ ਪੰਦਰਾਂ ਸੋਲਾਂ ਕਿਲੋ ਬੜੇ ਰਮਾਨ ਨਾਲ ਚੋਲੂਗਾ।
ਬਿਲਕੁਲ ਬਿਲਕੁਲ, ਚੰਮ ਚੁੰਮ ਤੇ ਨਾੜਾ ਨੂੜਾ ਇਹਦੇ ਵੀ ਕਾਫੀ ਆ ਗਏ। ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਤੁਹਾਨੂੰ ਦੱਸਤਾ, ਹੁਣ ਆਪਾਂ ਜਾਇਜ਼ ਹੀ ਕਰ ਦੇਣੀ। ਹੁਣ ਵੀਰ ਜੀ ਮੁੱਲ ਮੈਂ ਇਹਦਾ ਹੈਗਾ ਇੱਕ ਲੱਖ ਦਸ ਹਜ਼ਾਰ ਰੁਪਈਆ।
ਅੱਛਾ ਜੀ,
ਥਣ ਦੀ ਪੂਰੇ ਬਰਾਬਰ ਹੋਣਗੇ, ਥਣ 'ਚ ਕੋਈ ਕਿਸੇ ਰਕਮ ਦੀ ਨਹੀਂ, ਚੋਣ ਵੀ ਪੋਲੀ, ਬਸ ਇਹੋ ਇਕੱਲੀ ਭੂਰ ਹੀ ਭੂਰ ਜੇ।
ਠੀਕ ਆ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ ਉਹਦੇ ਕਰਕੇ ਚਲੋ ਆਪਾਂ ਜੇ ਹਿਸਾਬ ਨਾਲ ਲਈ ਉਸ ਹਿਸਾਬ ਨਾਲ ਮੱਝ ਦੇ ਦੇਣੀ।
ਲਓ ਜੀ, ਉਹਦਾ ਥੋੜਾ ਜਿਹਾ। ਅੱਛਾ ਜੀ, ਕਰੀਏ ਫਿਰ ਇਹਦਾ ਵੀ ਜੈਸ ਨੂੰ ਕਰ ਦਈਏ ਇਹਦਾ ਵੀ।
ਹਾਂਜੀ ਹਾਂਜੀ ਕਰੀਏ। ਮੈਂ ਬੜੀ ਮੈਂ ਦੁੱਧ ਤੋਂ ਵਿਹਲੀ ਹੋਵੇ ਤਾਂ ਵੀ ਮੈਂ ਆਮ ਰੁਪਈਆਂ ਦੀ ਆ, ਲੇਕਿਨ ਮੈਂ ਦੁੱਧ ਪੰਦਰਾਂ ਸੋਲਾਂ ਕਿਲੋ ਬੜੇ ਰਮਾਨ ਨਾਲ ਦਊ, ਖੁੱਲੀ ਡੁੱਲੀ ਇੰਨਾ।
ਅੱਛਾ ਜੀ, ਠੀਕ ਆ।
ਹਾਂ ਇਹ 'ਚ ਕੋਈ ਸ਼ੱਕ ਨਹੀਂ ਆ। ਹੁਣ ਬਾਰਾਂ ਕਿਲੋ ਹੋਊਗਾ,
ਤੇ ਹੁਣ ਮੁੱਲ ਫਿਰ ਇਹਦਾ
ਹੁਣ ਇੱਕ ਪੰਜ ਦੀ ਦੇ ਦਈਏ।
ਹੋਰ ਕਰ ਦਈਏ ਯਾਰ, ਹੋਰ ਕਰ ਦਈਏ
ਹਾਂਜੀ ਹਾਂ ਨਾ ਪੂਰੇ ਦੀ ਦੇ ਦਾਂਗੇ।
ਪੂਰੇ ਲੱਖ ਦੀ ਫਿਰ ਕਰ ਦਈਏ?
ਹਾਂਜੀ ਲੈ ਗਿਆ ਨੱਪ ਕੇ ਕਿੱਲੀ ਆਈ ਤੇ ਮੈਨੂੰ।
ਨਹੀਂ ਕਰ ਦਈਏ ਥੋੜੇ।
ਚੱਲ ਦੋ ਹੋਰ ਛੱਡ ਦਾਂ ਭਰਾ, ਹੋਰ ਦੱਸ ਕੀ ਨਾ।
ਠੀਕ ਹੈ। ਲਓ ਜੀ, ਅਠਾਨਵੇਂ ਹਜ਼ਾਰ ਦੀ ਪੰਦਰਾਂ ਸੋਲਾਂ ਲੀਟਰ ਵਾਲੀ ਝੋਟੀ ਨਹੀਂ ਲੱਭਦੀ।
ਹਾਂਜੀ ਹਾਂਜੀ
ਬਾਕੀ ਚਲੋ ਕਿਸੇ ਵੀਰ ਭਰਾ ਨੂੰ ਥੋੜੀ ਜਿਹੀ ਨੌਲੇਜ ਹੋਊਗੀ, ਥਣ ਪੂਰਾ ਚਲਾ ਸਕਦਾ, ਬਾਕੀ ਧਾਰਾਂ ਧੂਰਾਂ ਨਹੀਂ ਨਹੀਂ ਮਤਲਬ ਉਹ ਸੈੱਟ ਕਰ ਸਕਦਾ, ਗੋਲ ਧਾਰ ਕੱਢ ਸਕਦਾ ਵਾ।
ਨਹੀਂ ਥਣ ਪੂਰਾ ਵਾ, ਥਣ ਪੂਰਾ, ਥਣ 'ਚ ਨਹੀਂ, ਹਾਂ ਥਣ 'ਚ ਕੋਈ ਚੱਕਰ ਨਹੀਂ ਆ, ਬਸ ਕੱਲੀ ਭੂਰ ਹੀ ਆ,
ਬਾਕੀ ਦੁੱਧ ਜਿਹੜਾ ਬਿਲਕੁਲ ਬਰਾਬਰ ਆਉਂਦਾ ਵਾ, ਕੋਈ ਸ਼ੱਕ ਨਹੀਂ ਆ।
ਥਣ ਭੂਰ ਹੀ। ਹਾਂਜੀ ਅਗੇ ਥਣਾਂ 'ਚ ਡੋਕੇ ਪਾਈ ਇੰਨਾ ਚਿਰ ਬੱਚਾ ਲਾਉਣ ਤੇ ਹੀ।
ਤੇ ਬਿਲਕੁਲ ਹੀ ਬਾਈ ਨੇ ਨਾਰਮਲ ਰੇਟ ਪਾਤਾ ਵਾ, ਸਿਰਫ ਉਹਦੇ ਕਰਕੇ, ਭੂਰ ਦੇ ਕਰਕੇ ਮਾੜਾ ਜਿਹਾ।
ਹੂੰ ਮੈਂ ਪੂਰਾ ਹਾਥੀ ਆ, ਢਾਈ ਢਾਈ ਲੱਖ ਦੀ ਮੈਂ ਵਿਕਦੀ ਇਦਾਂ ਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਤੇ ਬਾਈ ਆ ਚੌਥੇ ਨੰਬਰ ਤੇ।
ਇਹ ਵੀਰ ਜੀ ਪਹਿਲਣ ਕੱਟੀ ਸੂਈ ਜੇ, ਅਜੇ ਮੂੰਹ ਚਾਰ ਦੰਦੀ ਜੇ, ਇਹ ਪਰਸੋਂ ਦੀ ਸੂਈ ਜੇ, ਪੂਰੀ ਵੱਡੀ ਕੱਦ ਆ, ਪੂਰੀ ਹਾਈਟ ਪੂਰੀ ਹੋਣੀ ਚੌਂਗੀ ਮੂੰਹ 'ਚ ਹੀ।
ਅੱਛਾ ਜੀ, ਠੀਕ ਹੈ ਜੀ, ਚਾਰ ਦੰਦ।
ਹਾਂ ਚਾਰ ਦੰਦ ਦੀ।
ਠੀਕ ਆ।
ਹਾਂਜੀ ਇਹ ਕੋਈ ਵੀਰ ਜੀ ਅਜੇ ਹੋਊਗੀ ਬੋਲੀ ਕੋਈ ਅੱਠ ਕਿਲੋ ਹੋਊਗੀ, ਅਜੇ ਤੀਜਾ ਡੰਗ ਹੋਇਆ ਸੂਈ ਨੂੰ।
ਕਿੰਨਾ ਦੁੱਧ ਤੇਰੇ ਕੋਲ? ਠੀਕ ਆ। ਅੱਛਾ ਜੀ,
ਹਾਂ ਦੁੱਧ ਝੋਟੀ ਪਹਿਲਣ ਜਦੋਂ ਤੱਕ ਥਣ ਲੇਵਾ ਏਡੀ ਪਹਿਲਣ ਨੂੰ ਲੱਗਦਾ ਨਹੀਂ, ਕਿਉਂਕਿ ਅਜੇ ਸਾਫ਼ ਕਰਦੀ ਜੇ ਤੇ ਗੱਬ ਹਾਂ ਗੱਬਣ ਵੇਖਣ ਵਾਲੀ ਹੀ ਝੋਟੀ ਏ।
ਨਹੀਂ ਲੱਗਦਾ, ਸਹੀ ਗੱਲ। ਕੱਦ ਵੀ ਜਿਹੜਾ ਬਹੁਤ ਚੰਗਾ ਕੱਢ ਕੇ ਨਾ। ਅੱਛਾ ਜੀ,
ਹਾਂ ਗੱਬਣ ਦੇ ਕੋਲ ਲੇਵਾ ਤੁਹਾਨੂੰ ਵਿਖਾਉਣੇ ਆ ਤੋੜ ਕੇ, ਇਹ ਸਾਰਾ ਲੇਵਾ ਟਾਇਟ ਹੀ, ਅਜੇ ਬਣੂ ਲੇਵਾ ਫੇਰ ਓਨਾ ਹੀ, ਲੇਕਿਨ ਇਹਨਾਂ ਪੰਜ ਚਾਰ ਦਿਨ ਸਾਹਮਣੇ ਪਾਉਣੀ ਕੱਟੀ ਹੁਣ।
ਅੱਛਾ ਜੀ, ਠੀਕ ਆ, ਸਾਂਭਣੀ ਪਊਗੀ। ਲਓ ਜੀ, ਪਹਿਲਾਂ ਨੇ ਕੱਦ ਜਿਹੜਾ ਬਹੁਤ ਹੀ ਚੰਗਾ ਕੱਢ ਲਿਆ, ਚਾਰ ਦੰਦ।
ਅੱਖਾਂ ਵਾਲਾ ਚੱਡਾ ਲੱਗਾ ਜੇ।
ਤੇ ਥੱਲੇ ਵੀ ਪੰਡਾਂ ਹੀ ਪਾਈਆਂ ਕਰਮ ਵਾਲੀ ਨੂੰ, ਤੇ ਹੈ ਵੀ ਅੱਖਾਂ ਵਾਲਾ ਚੱਡਾ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਕਰਮ ਵਾਲੀ ਨੂੰ, ਐਨ ਕੱਲਾ ਕੱਲਾ ਥਣ ਲੱਗਾ ਵਾ। ਤੇ ਅੱਠ ਲੀਟਰ ਜਿਹੜਾ ਇਹਦੇ ਕੋਲ ਬੌਲਾ ਹਜੇ ਬਿਲਕੁਲ ਤਿਆਰ। ਬਈ ਕਿੰਨਾ ਕੁ ਭਰ ਜੂ ਤੁਹਾਡੇ ਹਿਸਾਬ ਨਾਲ?
ਵੀਰ ਜੀ ਪਹਿਲਣ ਦੁੱਧ ਬਾਰਾਂ ਤੇਰਾਂ ਕਿਲੋ ਤੇ ਬੜੇ ਰਮਾਨ ਨਾਲ ਦੇ ਦੂ ਨਾ, ਜਿੱਡੀ ਹਾਈਟ ਆ ਵੇਖੋ, ਸਰੀਰ ਹੀ ਐ ਬਿਲਕੁਲ, ਵੇਖਿਓ ਕਾਰਾ ਕਿੱਡਾ ਦੁੱਧ ਵਾਲਾ ਜੀ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ, ਨਿਸ਼ਾਨੀਆਂ ਸਾਰੀਆਂ ਦੁੱਧ ਵਾਲੀਆਂ ਆ ਗਈਆਂ ਵਾ।
ਇਹ ਵੀ ਜੀ ਪਿੰਡੋਂ ਝੋਟੀ ਲਈ ਆਪਣੇ ਪਿੰਡੋਂ ਝੋਟੀ ਲਈ ਆ, ਇਹਦੀ ਮਾਂ ਦਾ ਰਿਕਾਰਡ ਪੰਦਰਾਂ ਸੋਲਾਂ ਕਿਲੋ ਦਾ ਜੇ।
ਅੱਛਾ ਜੀ।
ਹਾਂ, ਉਹਨਾਂ ਵੀਰਾਂ ਕੋਲ ਮਾਲ ਸਾਰਾ ਹੀ ਬੜਾ ਚੰਗਾ ਹੈ।
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਬਾ ਕਮਾਲ ਜਿਹਨੂੰ ਆਪਾਂ ਕਹਿ ਸਕਦੇ ਹਾਂ ਪਹਿਲਾਂ ਨੂੰ।
ਆ ਵੇਖੋ ਵੇਖੋ ਪਹਿਲਣ ਪਹਿਲਾ ਡੰਗਰ ਬਣਦਾ ਨਹੀਂ, ਲੇਵੇ ਤੋਂ ਲੱਗਦਾ ਹੀ ਨਹੀਂ ਪਹਿਲਣ ਹੋਊ ਝੋਟੀ, ਆ ਚਾਰ ਦੰਦੀ ਜੇ ਝੋਟੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਅੱਛਾ ਜੀ, ਇਹਦੇ ਪਿੱਛੇ ਜਵਾਕ?
ਹਾਂ, ਇਹਦੇ ਪਿੱਛੇ ਕੱਟਾ ਜੇ ਆ ਵੀ ਪਿਓਰ, ਇਹਦੇ ਪਿੱਛੇ ਵੀ ਕੱਟਾ ਜੇ।
ਲਓ ਜੀ, ਇਹਦੇ ਪਿੱਛੇ ਵੀ ਕੱਟਾ ਜੈਡ ਬਲੈਕ ਆ ਗਿਆ ਵਾ।
ਵੇਖੋ ਬੱਚਾ ਵੀ ਕਿੱਡਾ ਕੌਲਾ, ਬੱਚੇ ਦੀ ਲੰਬਾਈ ਵੇਖ ਲਓ ਕਿੱਡੀ ਜੇ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਅਜੇ ਬੌਲਾ ਹੀ ਆ ਬਿਲਕੁਲ ਇਹਦੇ ਕੋਲ।
ਅਜੇ ਦੋਵਾਂ ਦਿਨਾਂ ਦਾ ਬੱਚਾ ਆ, ਦੋਵਾਂ ਦਿਨਾਂ ਦਾ ਬੱਚਾ ਵੇਖ ਲਓ, ਬੋਟ ਕੋ ਵੀਰ ਭਰਾ ਨਾ ਆਖੇ ਜੇ ਬੋਟੀ ਭਰਨ ਦਿਆ ਜੇ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਝੋਟੀ ਦੇ ਵੀਰ ਜੀ ਇਹ ਵੀ ਪਹਿਲਣ ਡੇਢ ਲੱਖ ਦੀ ਵੇਚਣ ਵਾਲੀ, ਪਰ ਆਪਾਂ ਜਦੋਂ ਤੁਹਾਨੂੰ ਕਹਿ ਤਾ ਮਈਆਂ ਵੱਡੀਆਂ ਤੇ ਮੁੱਲ ਨਿੱਕੇ ਅੱਜ।
ਹਾਂਜੀ ਹਾਂਜੀ।
ਹਾਂਜੀ, ਇਹ ਇੱਕ ਦਸ ਦੀ ਦੇ ਦਈਏ ਵੀ।
ਇੱਕ ਦਸ ਦੀ ਕਰ ਦਈਏ ਚੋਂ ਕਰ ਦਈਏ।
ਹਾਂਜੀ ਹਾਂਜੀ, ਇਹ ਚੋਂ ਵੀ ਕਰ ਦਈਏ,
ਹਾਂਜੀ,
ਛੱਡ ਦਈਏ, ਉਤਲਾ ਦਸ ਹੀ ਲਾ ਦਿੰਦੇ ਹਾਂ, ਦਸ ਹੀ ਲਾ ਦਿੰਦੇ।
ਦਸ ਹੀ ਫਿਰ ਲੱਖ ਦੀ।
ਪਰ ਵੀਰ ਜੀ ਝੋਟੀ ਏਡੀ, ਚਲੋ ਹੋਰ ਵੀਰਾਂ ਦੀ ਤੇ ਗੱਲ ਕਰਦੇ ਤੁਹਾਨੂੰ ਪਤਾ ਮੈਂ ਕਹਿੰਦਾ ਨਾ, ਸਾਨੂੰ ਬੜੀ ਔਖੀ ਮਿਲਣੀ ਜੀ ਏਡੀ ਝੋਟੀ ਇੰਨੇ ਮੁੱਲ 'ਚ।
ਬਿਲਕੁਲ ਬਿਲਕੁਲ ਜੀ, ਸਿੰਘ
ਹਾਂਜੀ
ਆ ਵੀਰ ਨੂੰ ਫੜਾ ਦੇ ਇੱਧਰ।
ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ, ਐਨ ਰਿੰਗ ਸਿੰਘ ਲੱਗਾ ਪਿਆ ਵਾ।
ਬਿਲਕੁਲ, ਕਿੰਨੀਆਂ ਬਰੀਕੀਆਂ ਬੜੀਆਂ ਤੇ ਚਵਾਈ ਵੀ ਬੜੀ ਜੇ ਗਾਂ ਨੂੰ।
ਬਿਲਕੁਲ ਛੋਟੇ ਸਿੰਘ ਵਾਲੀ ਹੈ ਕਰਮ ਵਾਲੀ, ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਆ ਗਿਆ।
ਇਹ ਅਗਲੇ ਬੰਨੇ ਵੀ ਲੇਵੇ ਦੀ ਵੇਖੋ, ਅਗਲੇ ਬੰਨੇ ਸਾਈਜ਼ ਵੀ ਵੇਖੋ ਤੇ ਮਗਰਲੇ ਬੰਨੇ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਚੌਵਾਂ ਨੁਕਰਾਂ ਦੇ ਕੱਲਾ ਕੱਲਾ ਥਣ ਲੱਗਾ।
ਉਹ ਬੱਚਾ ਲਾਉਣ ਦੀ ਢੇਰ ਹੀ ਝੋਟੀ ਪਸਮ ਪਈ ਆ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪੂਰੇ ਲੱਖ ਦੀ ਹੈ, ਬਾਕੀ ਮੌਕੇ ਤੇ ਜ਼ਰੂਰ ਛੋਟ ਛਾਪਾ ਬਾਈ ਕਰ ਦੂਗਾ। ਤੇ ਬਾਈ ਉਹ ਕਿਵੇਂ ਆ ਗਈ ਐਂਡ ਤੇ?
ਹਾਂਜੀ, ਆ ਵੀ ਦੁੱਧ ਵਾਲਾ ਸਮੁੰਦਰ ਹੀ ਆ ਵੇਖੋ, ਇੱਥੇ ਵੀ ਬਿਜਲੀ ਘਰ ਹੀ ਬਣਿਆ ਸਾਰਾ ਸਰੀਰ ਤੇ।
ਠੀਕ ਹੈ, ਠੀਕ ਹੈ। ਲਓ ਜੀ, ਐਂਡ ਤੇ ਜਿਹੜੀ ਝੋਟੀ ਇਹ ਵੀ ਦੁੱਧ ਦਾ ਡਰਾਮੀ ਆ।
ਥੋੜੀ ਜਿਹੀ ਫੋਨ ਤੋਂ ਕਰਕੇ ਡਰਦੀ ਆ ਮਾੜੀ ਜਿਹੀ, ਫੋਨ ਤੋਂ ਬੜੀ ਚਾਲੂ ਏ।
ਅੱਛਾ ਜੀ, ਠੀਕ ਹੈ ਜੀ।
ਹਾਂ, ਇਹ ਥੱਲੇ ਵੀਰ ਜੀ ਦਸ ਕਿਲੋ ਹੀ ਬੋਲਾ ਉਹ ਥੱਲੇ ਜੇ, ਇਹ ਵੀ ਤਾਜੀ ਸੂਈ, ਇਹਦੇ ਮਗਰ ਕੱਟੀ ਏ।
ਇਹ ਤੋਂ ਅੱਛਾ ਜੀ। ਲਓ ਜੀ, ਇਹਦੇ ਪਿੱਛੇ ਜਿਹੜੀ ਤੁਹਾਨੂੰ ਕਿਹਾ ਸੀ ਐਂਡ ਤੇ ਦਿਖਾਵਾਂਗੇ ਕੱਟੀ ਆਪਾਂ।
ਇਹ ਨੰਬਰ ਲੈ ਗਈ ਸਾਰੀਆਂ ਨੂੰ। ਹਾਂ,
ਤੇ ਦਸ ਲੀਟਰ ਜਿਹੜਾ ਇਹਦੇ ਕੋਲ ਐਨ ਬਿਲਕੁਲ ਬੌਲਾ ਹੀ ਬੌਲਾ ਤਿਆਰ ਆ।
ਖੋਲ ਵੀਰ।
ਬਈ ਸੂਆ ਇਹ?
ਸੂਆ ਤੀਜਾ ਸੂਆ ਸੂਈ ਜੇ,
ਠੀਕ ਹੈ। ਲਓ ਜੀ, ਇਹ ਸੂਆ ਵੀ ਤੀਸਰਾ ਤੇ ਦਿੱਤੀ ਵੀ ਇਹਨੇ ਕੱਟੀ।
ਤੇ ਇਹ ਵੀ ਪਿਓਰ ਮੋਹਰਾ ਜੇ, ਪੂਛ ਇੱਕ ਵਾਲ ਨਹੀਂ ਇਹਦਾ ਵੀ ਚਿੱਟਾ ਹੈਗਾ।
ਠੀਕ ਹੈ ਜੀ। ਬਾਈ ਕਿੰਨਾ ਭਰ ਜੂਗੀ ਇਹ?
ਦੁੱਧ ਇਹ ਵੀ ਬਾਰਾਂ ਤੇਰਾਂ ਕਿਲੋ ਦੇ ਦੂਗੀ ਬੜੇ ਰਮਾਨ ਨਾਲ ਹੀ।
ਠੀਕ ਹੈ। ਲਓ ਜੀ, ਬਾਰਾਂ ਤੇਰਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ ਦੇ ਚੱਡੇ ਦੇ ਨਾੜਾਂ ਨੂੰ।
ਥੱਲੇ ਵੇਖੋ ਵਲੈਤ ਨਹੀਂ ਗਾਈ ਬਣੀ ਫਿਰਦੀ, ਅਜੇ ਤਿੰਨਾਂ ਚੌਵਾਂ ਦਿਨਾਂ ਦੀ ਸੂਈ ਹੋਊਗੀ।
ਅੱਛਾ ਜੀ।
ਹਾਂ,
ਲਓ ਜੀ, ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ ਨੇ, ਮਿਲਕ ਵੈਨ ਬਹੁਤ ਚੰਗੀ ਲੱਗੀ ਹੈ ਕਰਮ ਵਾਲੀ ਨੂੰ। ਕੋਈ ਚੰਗੀ ਸਾਹ ਵਾਲਾ ਲੈ ਜਾਊਗਾ ਭਰਾ, ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ। ਚੈੱਕ ਕਰ ਸਕਦੇ ਬਾਕੀ ਫੇਸ ਕੁਆਲਿਟੀ ਤੇ ਚੰਮ ਤੇ ਵੀ ਨਾੜਾਂ ਨੂੜਾਂ ਕਾਫੀ ਆ ਗਈਆਂ ਤੇ ਹੈ ਇਹ ਵੀ ਸਿੰਗਲ ਹੱਡੀ ਆ।
ਅਗਰ ਝੋਟੀ ਦਾ ਫੇਰ ਡਰਾਓ ਇਦਾਂ ਲੇਵਾ ਕੱਢੂਗੇ ਜਿਹੜਾ ਪੂਰੇ ਦੁੱਧ ਤੇ ਆ ਗਈ ਝੋਟੀ, ਇਦਾਂ ਬਾਇਆ ਕੱਢਣੀ ਸਾਰੀ ਝੋਟੀ ਏ।
ਠੀਕ ਹੈ, ਠੀਕ ਹੈ। ਲਓ ਜੀ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣੀ ਹੈ ਜਿਹੜੀ ਪਹਿਲਣ ਝੋਟੀ ਦਿਖਾਈ ਹੈ।
ਬਾਕੀ ਠੰਡੀ ਸੀਲ ਵੀਰ ਜੀ, ਇਹ ਨਹੀਂ ਕਿਤੇ ਕਰਮਾਂ ਵਾਲੀ ਨੇ ਇੱਕ ਚਵਾਈ ਤੇ ਵੀ ਨਹੀਂ ਔਲ ਕੀਤੀ ਤੇ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਜਿੱਦਾਂ ਮਰਜ਼ੀ ਕੋਈ ਚੋਵੇ।
ਤੇ ਉਹਦਾ ਬਾਈ ਮੁੱਲ ਫਿਰ ਹੁਣ ਕੀ ਕਰਨਾ?
ਇਹ ਦੇ ਦਈਏ ਪਚਾਸੀ ਹਜ਼ਾਰ ਦੀ।
ਪਚਾਸੀ ਦੀ ਕਰ ਦਈਏ ਚੌਵੀ
ਹਾਂਜੀ, ਦੋ ਛੱਡ ਦਈਏ।
ਹਜ਼ਾਰ ਹੋਰ ਛੱਡ ਦਈਏ, ਹਜ਼ਾਰ ਹੋਰ ਛੱਡ ਦਈਏ,
ਹਾਂਜੀ, ਉਹਦਾ ਪੰਜ ਹੀ ਛੱਡ ਦਿੰਦੇ ਆ।
ਅੱਸੀ ਦੇ।
ਅੱਸੀ ਦੀ।
ਇਹਦੇ ਵਾਰੀ ਵਿਚਾਰੀ ਵਾਰੀ ਥੋੜਾ ਮਹਿੰਗੇ ਹੋ ਜਾਣੇ, ਇਹਦੇ ਵਾਰੀ ਸਸਤੇ ਹੀ ਆ।
ਠੀਕ ਹੈ, ਠੀਕ ਹੈ। ਲਓ ਜੀ, ਇਹਦੇ ਵਾਰੀ ਵੀ ਨਹੀਂ ਬਾਈ ਨੇ ਕੀਤੀ ਕੋਈ ਛੇ ਛਾਂ ਤੇ।
ਹਾਂ, ਇਹ ਵੀ ਅੱਸੀ ਦੀ ਜਾਂਦੇ ਹੋ।
ਬਿਲਕੁਲ ਹੀ ਨੋਰਮਲ ਰੇਟ ਪਾਤਾ ਵਾ, ਜਾਇਜ਼ ਮੁੱਲ ਪਾਤਾ ਬਾਈ ਨੇ ਤੇ ਐਂਡ ਤੇ ਨਗੀਨਾ ਦਿਖਾਉਂਦੇ ਤੁਹਾਨੂੰ।
ਇੱਕ ਵੀਰਾਂ ਭਰਾ ਦਾ ਤੋਹਫਾ ਵੇਖੋ ਨੀਲੀ ਰਾਵੀ।
ਇਹ ਬਾਈ ਕਿੰਨੇ ਕੁ ਚਿਰ ਦੀ ਹੋ ਗਈ ਹੋਊਗੀ?
ਓਏ ਇਹ ਮੇਰੇ ਹਿਸਾਬ ਨਾਲ ਕੋਈ ਦਵਾਂ ਕੁ ਸਾਲਾਂ ਦੀ ਹੋਊਗੀ ਅਜੇ।
ਅੱਛਾ ਜੀ,
ਹਾਂ, ਪਰ ਝੋਟੀ ਜੇ ਕੋਈ ਪੰਜ ਚਾਰ ਮਹੀਨੇ ਸਾਂਭ ਲੂ ਨਾ ਤੇ ਝੋਟੀ ਬਣ ਜਾਣੀ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਛੇ ਮਹੀਨੇ ਬਣ ਜਾਣੀ ਆ।
ਲਓ ਜੀ, ਪਿਓਰ ਆ ਗਈ ਜੇ ਨੀਲੀ ਰਾਵੀ ਦੇ।
ਪਿਓਰ ਆ ਗਈ ਜੇ। ਇਹ ਨਸਲਾਂ ਮੁੱਕਦੀਆਂ ਜਾਂਦੀਆਂ ਜੇ, ਇਹ ਨਸਲਾਂ ਮੁੱਕਦੀਆਂ ਜਾਂਦੀਆਂ ਜੇ, ਇਹ ਬੜੀਆਂ ਔਖੀਆਂ ਤਿਆਰ ਹੋਣ ਡੀਆਂ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ। ਲਓ ਜੀ, ਫੇਸ ਤੁਸੀਂ ਚੈੱਕ ਕਰ ਸਕਦੇ ਜਿਹੜੇ ਦੋ ਕੁ ਸਾਲ ਦੀ ਉਮਰ ਆ ਤੇ ਕੱਦ ਕੁੱਦ ਜਿਹੜਾ ਚੰਗਾ ਵਾ।
ਹਾਂ ਵੇਖੋ, ਹਾਂ
ਚਲੋ ਕੋਈ ਸੇਵਾ ਵਾਲਾ ਭਰਾ ਲੈ ਜੂ ਤੇ ਚਲੋ ਸਾਲ ਖੰਡ ਸਾਂਭ ਕੇ।
ਆ ਵੇਖੋ ਥੱਲੇ ਉਹਦੇ ਥਣ ਵੀ ਚਿੱਟੇ ਜੇ।
ਅੱਛਾ ਜੀ,
ਹਾਂ ਆ ਵੇਖੋ ਨਸਲ ਬੜੀ ਆ।
ਠੀਕ ਹੈ ਠੀਕ ਹੈ ਠੀਕ ਹੈ।
ਆਹੋ ਆ ਵੇਖੋ,
ਲਓ ਜੀ, ਥਣ ਵੀ ਜਿਹੜਾ ਐਨ ਗੁਲਾਬੀ ਆ ਗਿਆ ਦਾ।
ਕੋਈ ਨਹੀਂ, ਇਹਦਾ ਕਿਹੜਾ ਲੇਵਾ।
ਨਹੀਂ ਕਰਾ ਦੇ ਤੋਰਾ ਤਾਰਾ ਚੈੱਕ।
ਚੱਲ ਕਰਾ ਦੇ ਕੋਈ ਚਾਲ ਤੇ ਪੂਰੀ ਘੋੜੀਆਂ ਵਰਗੀ ਆ।
ਲਓ ਜੀ, ਇਹ ਵੀ ਖੋਲ ਕੇ ਦਿਖਾਉਂਦੇ।
ਹੂੰ,
ਵੇਖੋ ਐ ਤੁਲਕਦੀ
ਅੱਛਾ ਜੀ,
ਐ ਨੂੰ ਘੁਮਾ ਲਾ ਵੀਰ, ਇਧਰੋਂ ਘੁਮਾ ਲਿਆ ਬਸ, ਠੀਕ ਹੈ।
ਫਿਰਦੀ ਆ ਕੇ। ਹਾਂ
ਲਓ ਜੀ, ਚੰਗੇ ਰਿਕਾਰਡ ਦੀ ਆ।
ਲੈ ਆ।
ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਖੜੇ ਵੀ ਜਿਹਨੇ ਸੇਵਾ ਕਰਨੀ ਜਾ ਕੇ।
ਲੱਤਾਂ ਵੇਖੋ, ਲੱਤਾਂ ਝੋਟੀ ਨੂੰ ਕਿੱਥੇ ਕਿੱਥੇ ਲੱਗੀਆਂ।
ਠੀਕ ਹੈ ਠੀਕ ਹੈ। ਤੇ ਕੱਦ ਕੁੱਦ ਜਿਹੜਾ ਚੰਗਾ ਕਰ ਜੂਗੀ ਤੇ ਥਾਣਾ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਬਈ ਇਹਦਾ ਮੁੱਲ ਫਿਰ ਕੀ ਕਰ ਦੇਣਾ?
ਇਹ ਚਲੋ ਝੋਟੀ ਜਿਹੜਾ ਵੀਰ ਭਰਾ ਸਾਂਭ ਲੇ ਫਿਰ ਤੇ ਭਾਵੇਂ ਇਹਦਾ ਵੀ ਸਵਾ ਲੱਖ ਮੰਗ ਲੇ ਕੋਈ ਹਨਾ।
ਹਾਂਜੀ,
ਹੁਣ ਤੇ ਐਵੇਂ ਝੁੰਗਾ ਹੀ ਆ ਗਏ।
ਹੂੰ,
ਬਿਲਕੁਲ ਸਹੀ ਗੱਲ ਸਹੀ ਹੈ।
ਹਾਂਜੀ, ਹੁਣ ਦੇ ਦੇਗੀ ਛੱਤੀ ਹਜ਼ਾਰ ਦੀ।
ਹਾਂਜੀ, ਛੱਤੀ ਦੀ ਕਰ ਦਈਏ ਵੀ ਜਸਨ ਜੀ।
ਹਾਂਜੀ, ਇਹ ਵੀ ਜੱਸ ਨੂੰ ਤੇਤੀ ਹਜ਼ਾਰ ਦੀ ਜੱਸ ਨੂੰ ਜੀ।
ਹਾਂਜੀ, ਠੀਕ ਹੈ। ਲਓ ਜੀ, ਤੇਤੀ ਹਜ਼ਾਰ ਦੀ ਪਲੀ ਪਲਾਈ ਆ ਹਿਸਾਬ ਨਾਲ ਕੋਈ ਬੱਤੀ।
ਹੋਰ ਹਜ਼ਾਰ ਛੱਡ ਦਾਂਗੇ ਬੱਤੀ ਹਜ਼ਾਰ ਦੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂ ਬੱਤੀ ਹਜ਼ਾਰ ਦੀ।
ਲਓ ਜੀ, ਬੱਤੀ ਹਜ਼ਾਰ ਦੀ ਜੇ। ਬਾਕੀ ਕੋਈ ਸਾਂਭ ਲੂਗਾ ਸਾਲ ਖੰਡ ਤੇ ਚਲੋ, ਬਾਕੀ ਨਾ ਸਾਲ ਖੰਡ ਦੇ ਵਿੱਚ ਬਣ
ਕੋਈ ਸਾਂਭਣ ਵਾਲਾ ਵੀਰ ਭਰਾ ਖੜੇ। ਹਾਂ
ਉਹ ਵੀ ਦਿਖਾਉਣੀ।
ਜੂਗੀ।
ਹਾਂ ਵਿਖਾ ਦੇ ਚਲੋ।
ਠੀਕ ਹੈ। ਤਾਂ ਲਓ ਜੀ, ਐਂਡ ਤੇ ਇੱਕ ਵੈੜ ਦਿਖਾਉਂਦੇ ਤੁਹਾਨੂੰ।
ਆ ਬੰਡੀ ਘਰੋਂ ਬਾਲਟੀ ਫੜ ਕੇ ਲੈ ਭੱਜ ਗਈ।
ਬਾਈ ਜੀ, ਇਹ ਕਿਵੇਂ ਜੇ ਵੈੜ?
ਇਹ ਸਾਹੀਵਾਲ ਜੇ, ਪਿਓਰ ਸਾਹੀਵਾਲ ਜੇ।
ਅੱਛਾ ਜੀ, ਠੀਕ ਆ।
ਇਹ ਰਾਤ ਦੀ ਸੂਈ ਆ, ਪਰ ਆਹ ਚੀਜ਼ ਨਹੀਂ ਲੱਭਦੀ ਸਾਹੀਵਾਲ ਚ।
ਅੱਛਾ ਜੀ,
ਲਈ ਤਾਂ ਫਿਲਹਾਲ ਤੇ ਮੈਂ ਕਿਹਾ ਚਲੋ ਘਰੇ ਜਾਵਾਂਗੇ, ਬਾਕੀ ਚਲੋ ਤੁਸੀਂ ਆਂਦੇ ਵਿਖਾ ਦੇ, ਵਿਖਾ ਹੀ ਦਿੰਦੇ ਆ।
ਠੀਕ ਹੈ ਠੀਕ ਹੈ।
ਇਦਾਂ ਹੀ ਬਹਿ ਜਾਓ ਥੱਲੇ ਤੇ।
ਠੀਕ ਹੈ ਠੀਕ। ਅੱਛਾ ਜੀ, ਲਓ ਜੀ, ਆਹ ਚੀਜ਼ ਵਾਕਿਆ ਨਹੀਂ ਲੱਭਦੀ ਸਾਹੀਵਾਲ ਦੇ ਵਿੱਚ ਤੇ ਹੈ ਵੀ ਪਿਓਰ ਆ ਗਈ ਆ।
ਹਾਂ ਇਦਾਂ ਹੀ ਬਹਿ ਜਾਓ। ਆਹ ਚੀਜ਼ ਨਹੀਂ ਲੱਭਦੀ ਆ, ਵੇਖੋ ਪੂਛਾਂ ਚੁੱਕਦੀ। ਹਾਂ ਇਹਦੇ ਪਹਿ ਇਹਨੇ ਪਹਿਲੇ ਸੂਏ ਦੁੱਧ ਬਾਰਾਂ ਤੇਰਾਂ ਕਿਲੋ ਦਿੱਤਾ।
ਅੱਛਾ ਜੀ, ਤੇ ਹੁਣ ਕਿੰਨਾ ਕੁ ਜੇ?
ਹਾਂ ਇਹ ਜਿਹੜੇ ਵੀਰ ਭਰਾ ਲੱਭਦੇ ਨਾ, ਵੇਖੋ ਧੱਕ ਧੱਕ ਕੇ ਪਰੇ ਕਰਾਂਗੇ। ਲਓ ਲਓ ਚੱਲ ਪੁੱਤ।
ਅੱਛਾ ਜੀ, ਵੇਖਿਓ ਧਿਆਨ ਨਾਲ।
ਲਓ ਜੀ ਐਦਾਂ ਥੱਲੇ ਬਹਿ ਜਾਓ।
ਲਓ ਜੀ, ਥਣ ਥੁਣ ਜਿਹੜਾ ਮੁੱਠੀਦਾਰ ਲੱਗਾ ਪਿਆ ਵਾ ਤੇ ਸੀਲੀਆਂ ਵਾਕਿਆ ਨਹੀਂ ਆਹ ਚੀਜ਼ ਲੱਭਦੀ ਸਾਹੀਵਾਲ ਦੇ ਵਿੱਚ।
ਆ ਲਓ ਹਲੋ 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 ਵੀਰ ਜੀ ਹਲੋ।
ਥਣਾਂ ਦਾ ਸਾਈਜ਼ ਗੈਪ ਜਿਹੜਾ ਤੇ ਬਾਕੀ ਚਵਾਈ ਜਿਹੜੀ ਚੈੱਕ ਕਰ ਸਕਦੇ, ਬਿਲਕੁਲ ਐਨ ਗੋਲ ਧਾਰ ਆਉਂਦੀ ਆ ਬਾਈ
ਠੀਕ ਹੈ।
ਇਹ ਚਲੋ ਅਜੇ ਲੱਪਾ ਲੁੱਪਾ ਲਾਇਆ ਥੋੜਾ, ਸੂਈ ਰਾਤ ਦੀ ਸੀ ਤੇ ਕੋਪਰੇ ਥਾਂ ਕਰਕੇ ਆਈ ਆ।
ਜੀ। ਅੱਛਾ ਜੀ, ਠੀਕ ਆ।
ਬੋਲਾ ਹੀ ਮੇਰੇ ਸਾਹ ਦਸ ਕਿਲੋ ਹੋਣਾ ਥੱਲੇ ਦੇ।
ਅੱਛਾ ਜੀ,
ਹਾਂ ਦੁੱਧ ਤੇਰਾਂ ਚੌਦਾਂ ਤੇਰਾਂ ਚੌਦਾਂ
ਖੋਲਣੀ ਆ?
ਠੀਕ ਹੈ ਠੀਕ ਹੈ
ਕਿਲੋ ਰਮਾਨਾ।
ਖੋਲ ਦੋ ਮਾੜੀ ਜਿਹੀ ਇੱਧਰ ਨੂੰ।
ਉਹ ਬੱਚਾ ਜੇ ਬਿਲਕੁਲ ਤਾਜ਼ਾ ਇਹਦੇ ਮਗਰ ਸੂਆ।
ਠੀਕ ਹੈ। ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ ਆਹ ਵਾਲਾ।
ਇਹ ਨਸਲ ਨਸਲ ਦੀ ਡਿਮਾਂਡ ਬੜੀ ਆ,
ਹਾਂਜੀ ਹਾਂਜੀ, ਬਾਕੀ ਥੋੜਾ ਜਿਹਾ ਨਾ ਚੀਚੀ ਵਾਲੇ ਘੱਟ।
ਇਹ ਨਹੀਂ ਲੱਭਦੀ ਹੈ ਨਾ, ਇਹ ਤੇ ਜ਼ਿਆਦੀਆਂ ਗਰਮੀ ਨਿਕਲਦੀਆਂ।
ਨਹੀਂ ਲੱਭਦੀ ਘੱਟ। ਹੂੰ,
ਬਿਲਕੁਲ ਬਿਲਕੁਲ ਜੀ, ਤਾਂ ਕਰਕੇ ਥੋੜਾ ਜਿਹਾ ਘੱਟ ਲੈਂਦੇ। ਬਾਕੀ
ਹੂੰ
ਚੀਜ਼ ਚੰਗੀ।
ਚੀਜ਼ ਚੰਗੀ ਹੈ, ਮੱਝਾਂ ਨੂੰ ਘੱਟਦੀ ਆ ਇਹ, ਰੇਟ ਘੱਟ ਆ ਤੇ ਫੈਟ ਫੂਡ ਚੰਗੀ ਆਉਂਦੀ ਹੈ ਨਾ।
ਲੈ ਆਓ, ਤਿਲਕਣਾ ਜਾਵੇ।
ਹੈ ਵੀ ਦੰਦਾਂ ਜੇ।
ਅੱਛਾ ਜੀ, ਦੂਜਾ ਸੂਆ।
ਹੂੰ ਆਹ ਬੱਚਾ। ਹਾਂ ਦੂਜਾ ਸੂਆ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਪਿਓਰ ਆ ਗਈ ਜੇ।
ਲੈ ਜਾਓ, ਲੈ ਜਾਓ।
ਮੋਟੀ ਅੱਖ ਦੀ।
ਹਾਂ, ਅੱਖ ਤੋਂ ਵੇਖ ਕੇ ਵੇਖੋ ਮੋਟੀ ਹੈ।
ਕਿੰਨਾ ਭਰ ਜੂ ਭਾਈ ਦੁੱਧ ਇਹ? ਕਿੰਨਾ ਕੁ ਭਰ ਜੂ?
ਦੁੱਧ ਤੇਰਾਂ ਚੌਦਾਂ ਕਿਲੋ ਦੇ ਦੇਣਾ ਹੈ ਤੇ ਬਾਰਾਂ ਕਿਲੋ ਬਾਰਾਂ ਕਿਲੋ ਪਹਿਲਾਂ ਨੇ ਦਿੱਤਾ ਜਨੇ।
ਅੱਛਾ ਜੀ, ਠੀਕ ਆ।
ਹੂੰ
ਲਓ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ।
ਉਹ ਪਹਿਲੇ ਨੰਬਰ ਵਾਲੇ ਮੈਂ ਬੱਚਾ ਛੱਡ ਉਸ ਮਾਂ ਦੇ ਲੈ ਜਾਣੇ ਉੱਥੇ ਆ ਜਾਣੇ ਵੀਡੀਓ ਨਾਲ ਬੱਚਾ ਛੱਡ।
ਪਸਮਾ ਦੇ ਵੀਰ।
ਇਹਦਾ ਭਾਈ ਫਿਰ ਮੁੱਲ ਦੱਸ ਦਈਏ।
ਮੁੱਲ ਇਹਦਾ ਜਿੰਨੀਆਂ ਵੈੜਾਂ 'ਚ ਗੁਣ ਆ, ਮੁੱਲ ਤਾਂ ਜੀ ਕਰਦਾ ਕਰਨ ਨੂੰ ਸੱਤਰ ਹਜ਼ਾਰ ਰੁਪਇਆ ਕਰ ਲਈਏ ਵੈੜ ਦਾ, ਪਰ ਇਹ ਨਾ ਵੀ ਸਰੀਰ ਪੱਖੋਂ ਸੱਤਰ ਦੀ ਲੱਗਦੀ ਨਹੀਂ ਅਜੇ ਹਨਾ, ਕਰਤੂਤ ਕਰਕੇ ਲੱਗਦੀ ਹੈ ਨਾ ਵੀ ਚੱਲ ਦੋ ਦਿਨ ਸਾਹਮਣੇ ਢਿੱਡ ਭਰ ਜੂਗੀ।
ਅੱਛਾ ਜੀ, ਲੱਗਦੀ ਨਹੀਂ ਬਿਲਕੁਲ। ਹੂੰ, ਭਰ ਜੂ ਭਰ ਜੂ।
ਹੂੰ ਪਰ ਬੋਲਾ ਮੈਂ ਨਾ ਬਾਲਟੀ ਸਵੇਰੇ ਬੋਲੇ ਦੀ ਡੱਕ ਕੇ ਕੱਢੀ ਥੱਲੇ ਉਹਦੇ।
ਅੱਛਾ ਜੀ,
ਹਾਂ, ਚੋਣ ਨੂੰ ਜੀ ਕਰਦਾ ਚੋਈ ਜਾਈਏ।
ਠੀਕ ਹੈ, ਦੱਸ ਦਈਏ ਫਿਰ ਪੰਜਾਹ ਦੀ।
ਪੰਜਾਹ ਦੀ ਦੇ ਦਾਂਗੇ ਹੁਣ। ਹਾਂ, ਇਹਨੇ ਇਹਦੀ ਮੈਨੂੰ ਕਦਰ ਇਹਨੇ ਉਹਦਾ ਉਹਨੇ ਇਹਦਾ ਮੁੱਲ ਪਾਉਣਾ, ਬਾਕੀ ਮੇਰੇ ਤੇਰੇ ਵਰਗੇ ਨੇ ਤਾਂ ਆਖਣਾ ਵੀ ਇਹਨੂੰ ਕੋਈ ਨਹੀਂ ਕਿੰਨੇ ਕੁ ਦੀ ਆ, ਕਿੰਨੇ ਦੇ ਉਹ ਆਖਣਾ ਤੀਹ ਪੈਂਤੀ ਹਜ਼ਾਰ ਦੀ ਹੋ ਗਈ ਹਨਾ।
ਬਿਲਕੁਲ ਬਿਲਕੁਲ, ਜਿਹਨੂੰ ਪਛਾਣ ਆ ਕਿੰਨੇ ਕੁ ਦੀ ਆ। ਚਲੋ ਮੌਕੇ ਤੇ ਕਰ ਦਿਓ ਥੋੜਾ ਬਹੁਤਾ ਮਾਨ।
ਹਾਂ ਚਲੋ ਕੋਈ ਨਹੀਂ ਕਰ ਦਾਂਗੇ।
ਠੀਕ ਆ। ਲਓ ਜੀ, ਪੰਜਾਹ ਹਜ਼ਾਰ ਦੇ ਵਿੱਚ ਹਿਸਾਬ ਨਾਲ ਮੱਝ ਹੀ ਮਿਲ ਜਾਣੀ ਤੁਹਾਨੂੰ, ਸਾਈਡ ਕੁਆਲਿਟੀ ਵੀ ਚੰਗੀ ਹੁੰਦੀ ਇਹਦੀ।
ਹਾਂ ਆ ਜੀ ਆਪਾਂ ਤੁਹਾਨੂੰ ਲਾਈਵ ਵਿਖਾਉਣੇ ਆ ਚਵਾ ਕੇ।
ਲਓ ਜੀ, ਪਹਿਲੇ ਨੰਬਰ ਤੇ ਜਿਹੜੀ ਆਪਾਂ ਝੋਟੀ ਦਿਖਾਈ ਸੀ ਤੁਹਾਨੂੰ, ਉਹਦੀ ਲਾਈਵ ਵੀ ਆਪਾਂ ਮਿਲਕਿੰਗ ਕਰਾਉਂਦੇ ਆ।
ਆਏ ਬੱਚੇ ਨੂੰ ਵੇਖ ਲਓ ਚੰਗੇ ਥਣ ਪਾਉਣ ਦੀ ਜਾਚ ਨਹੀਂ, ਚੁੰਗਣ ਦੀ ਨਹੀਂ, ਐਡਾ ਤਾਜ਼ਾ ਬੱਚਾ।
ਠੀਕ ਹੈ ਜੀ।
ਹੂੰ।